ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ, ਉਹ ਹੋਏਗੀ ਕੱਟ ਪੀਸਾਂ ਦੇ ਉੱਪਰ। ਕੱਟ ਪੀਸ ਜੋ ਰਹਿਣ ਵਾਲੇ ਹੋਣਗੇ ਜੀ Ramtex brand ਦੇ, ਜਿਹੜੇ ਕਿ ਪਾਰਟੀ ਵੀਅਰ ਕੱਟ ਪੀਸ ਹੋਣਗੇ, ਜਿਸ ਦੇ ਵਿੱਚ ਬਰਬਰੀ ਦੇ, ਕਰੇਪ ਪਲੱਸ ਔਰਗੈਂਜ਼ਾ ਦੇ ਤੁਹਾਨੂੰ ਜਿਹੜੀਆਂ ਹੈਗੀਆਂ ਪਾਰਟੀ ਵੇਅਰ ਸ਼ਰਟ ਪੀਸ ਮਿਲਣਗੇ ਔਰ ਪਲੱਸ ਜਿਹੜੀ ਹੈਗੀ ਇਹਨਾਂ ਦੇ ਨਾਲ ਤੁਹਾਨੂੰ ਬਾਟਮ ਵੀ ਕੱਟ ਪੀਸਾਂ ਦੇ ਵਿੱਚ ਹੀ ਮਿਲੇਗੀ। ਜਿਹੜੀ ਭੈਣ ਜਿੱਦਾਂ ਵੀ ਬਾਈ ਕਰਨਾ ਚਾਹੁੰਦੀ ਹੈ, ਆਪਣੀ ਚੋਇਸ ਦੇ ਅਕੋਰਡਿੰਗ ਬਾਈ ਕਰ ਸਕਦੀ ਹੈ ਜੀ। ਔਰ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦਾ ਪਹਿਲਾ ਜੋ ਤੁਹਾਨੂੰ ਸੂਟ ਮਿਲੇਗਾ, ਉਹ ਹੋਏਗਾ ਜੀ ਬਰਬਰੀ ਦੇ ਉੱਪਰ। ਸਟੱਫ ਹੋਏਗਾ ਬਰਬਰੀ ਦਾ, A one stuff ਹੋਏਗਾ ਜੀ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ, ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ ਬਰਬਰੀ ਦੀ। ਕਾਫੀ ਪਿਆਰਾ ਇਸ ਦਾ ਪ੍ਰਿੰਟ ਤੁਹਾਨੂੰ ਮਿਲਣਾ ਜੀ। ਪਿਓਰ ਬਰਬਰੀ ਦਾ ਸਟੱਫ ਰਹਿਣ ਵਾਲਾ, ਬਹੁਤ ਹੀ ਸੌਫਟ ਐਂਡ ਲਾਈਟ weight ਜੀ। ਤਿੰਨ ਮੀਟਰ ਦੀ ਸ਼ਰਟ ਮਿਲੇਗੀ ਤੁਹਾਨੂੰ, ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ। ਚਾਰ ਸੌ ਰੁਪਏ ਦੀ ਤੁਹਾਨੂੰ ਮਿਲੇਗੀ ਬਾਟਮ ਜੀ। ਚਾਰ ਸੌ ਰੁਪਏ ਦੀ ਬਾਟਮ ਮਿਲੇਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ। ਹਜ਼ਾਰ ਰੁਪਏ ਦੇ ਵਿੱਚ ਤੁਸੀਂ ਆਪਣਾ ਕੰਪਲੀਟ ਸੂਟ ਲੈ ਸਕਦੇ ਹੋ। ਬ੍ਰਾਂਡ ਜੋ ਰਹੇਗਾ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ ਜੀ। ਮੈਚਿੰਗ ਸੂਟ ਆ ਜਿਹੜਾ ਤੁਹਾਨੂੰ ਮਿਲ ਜਾਏਗਾ। ਜੇਕਰ ਤੁਸੀਂ ਬਾਟਮ ਸਕਿਪ ਕਰਨਾ ਚਾਹੁੰਦੇ ਤਾਂ ਤੁਸੀਂ ਸਕਿਪ ਕਰ ਸਕਦੇ ਹੋ ਕੱਲੀ ਸ਼ਰਟ ਨਾਲ। ਕੱਲਾ ਸ਼ਰਟ ਪੀਸ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸ਼ਰਟ ਪੀਸ ਬਾਈ ਕਰ ਸਕਦੇ ਹੋ। ਜੇਕਰ ਆਪਣੇ ਕੋਲ ਰੈੱਡ ਜਾਂ ਫਿਰ ਗਾਜਰੀ ਟੋਨ ਦੇ ਉੱਪਰ ਬਾਟਮ ਹੈਗੀ ਤਾਂ ਆਪਾਂ ਉਹਦੇ ਨਾਲ ਮੈਚ ਕਰਕੇ ਇਹ ਸ਼ਰਟ ਆ ਵੀਅਰ ਕਰ ਸਕਦੇ ਹਾਂ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਕਾਫੀ ਪਿਆਰਾ ਕਰੇਪ ਦਾ ਪੀਸ ਹੋਏਗਾ ਜੀ। ਇਹ ਵਾਲਾ ਤੁਹਾਨੂੰ ਜੋ ਮਿਲੇਗਾ ਜੀ, ਕਰੇਪ ਦਾ ਪੀਸ ਮਿਲਣਾ ਜੀ ਤੁਹਾਨੂੰ। ਸ਼ਰਟ ਪੀਸ ਹੋਏਗਾ ਕਰੇਪ ਦਾ। ਤਿੰਨ ਮੀਟਰ ਦੀ ਸ਼ਰਟ ਤੁਹਾਨੂੰ ਮਿਲਣੀ ਹੈ। ਬ੍ਰਾਂਡ ਜੋ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਐਦਾਂ ਜਿਹੜਾ ਤੁਹਾਨੂੰ ਇਸ ਦਾ ਫਰੰਟ ਮਿਲਣਾ ਜੀ ਸ਼ਰਟ ਦਾ। ਇਹ ਸ਼ਰਟ ਦੇ ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਕਲਰ ਬਹੁਤ ਹੀ ਪਿਆਰਾ, light weight and soft stuff ਹੈ ਜੀ, ਪਿਓਰ ਕਰੇਪ ਦਾ। ਪਿਓਰ ਕਰੇਪ ਦਾ ਜਿਹੜਾ ਹੈਗਾ ਤੁਹਾਨੂੰ ਇਹ ਪੀਸ ਮਿਲੇਗਾ ਜੀ। ਸੇਮ ਐਜ਼ ਇਹ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ। ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣਗੀਆਂ ਜੀ। ਇਹ ਵਾਲੀ ਹੋਏਗੀ ਬੈਕ। ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਪ੍ਰਿੰਟ ਹੈ ਜਿਹੜਾ ਉਹ ਮਿਲੇਗਾ ਜੀ। ਨਾਲ ਤੁਹਾਨੂੰ ਮਿਲਣੀ ਹੈ ਮੈਚਿੰਗ ਬਾਟਮ ਜੀ। ਮੈਚਿੰਗ ਬਾਟਮ ਤੁਹਾਨੂੰ ਮਿਲਣੀ ਹੈ ਜੀ। ਸੇਮ ਕਲਰ ਹੋਏਗਾ, ਸੇਮ ਕਲਰ। ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ। ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲੇਗਾ। ਔਰ ਜੇਕਰ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ ਜੀ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਪੀਸ ਹੋਏਗਾ, ਪਿਓਰ ਕਰੇਪ ਦਾ ਬਾਂਦਨੀ ਪ੍ਰਿੰਟ ਦਾ ਪੀਸ ਹੋਏਗਾ। ਇਸ ਦੇ ਨਾਲ ਤੁਸੀਂ ਡਾਰਕ ਵਾਈਨ ਸ਼ੇਡ ਦੀ ਬਾਟਮ ਵੀ ਵੀਅਰ ਕਰ ਸਕਦੇ ਹੋ ਜੀ।
ਤਿੰਨ ਮੀਟਰ ਦੀ ਸ਼ਰਟ ਤੁਹਾਨੂੰ ਮਿਲਣੀ ਹੈ, ਸਟੱਫ ਹੋਏਗਾ ਜੀ ਪਿਓਰ ਕਰੇਪ, ਬ੍ਰਾਂਡ ਜੋ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਪਿਓਰ ਕਰੇਪ ਦਾ ਤੁਹਾਨੂੰ ਜਿਹੜਾ ਹੈਗਾ ਇਹ ਪੀਸ ਮਿਲਣਾ। ਐਦਾਂ ਜਿਹੜੀ ਹੈਗੀ ਹੈ ਡਿਜ਼ਾਈਨਿੰਗ ਤੁਹਾਨੂੰ ਘੇਰੇ ਦੇ ਉੱਪਰ ਮਿਲਣੀ ਹੈ ਜੀ, ਔਰ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਬਾਂਧਨੀ ਪ੍ਰਿੰਟ ਆ ਜਿਹੜਾ ਉਹ ਮਿਲੇਗਾ ਜੀ। ਬ੍ਰਾਂਡ ਜੋ ਰਹੇਗਾ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਸੇਮ ਐਜ਼ ਦੇ ਬੈਕ ਔਰ ਬਾਜੂ ਹੋਣੀ ਹੈ ਜੀ। ਇਸ ਦੇ ਨਾਲ ਬਾਟਮ ਜਿਹੜੀ ਹੈਗੀ ਹੈ ਉਹ ਆਪਸ਼ਨਲ ਹੁੰਦੀ ਹੈ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ ਜੀ। ਇਹ ਵਾਲੀਆਂ ਤੁਹਾਨੂੰ ਮਿਲਣੀ ਹੈ ਬਾਜੂ ਔਰ ਇਹ ਵਾਲੀ ਮਿਲੇਗੀ ਤੁਹਾਨੂੰ ਬੈਕ, ਇਹ ਵਾਲੀ ਬੈਕ ਮਿਲੇਗੀ। ਨਾਲ ਤੁਹਾਨੂੰ ਬੇਸ ਕਲਰ ਨਾਲ ਦੀ ਸੇਮ ਬਾਟਮ ਵੀ ਮਿਲੇਗੀ ਜੀ। ਬੇਸ ਕਲਰ ਨਾਲ ਦੀ ਸੇਮ ਬਾਟਮ ਵੀ ਮਿਲ ਜਾਣੀ ਹੈ ਜੀ। ਔਰ ਨਾਲ ਜੇਕਰ ਤੁਸੀਂ ਵਾਈਨ ਕਲਰ ਦੀ ਬਾਟਮ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਾਈਨ ਕਲਰ ਦੀ ਬਾਟਮ ਵੀ ਲਗਵਾ ਸਕਦੇ ਹੋ ਜੀ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿੱਦਾਂ ਮਰਜ਼ੀ ਤੁਸੀਂ ਲੈ ਸਕਦੇ ਹੋ ਜੀ। ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲ ਜਾਣਾ ਜੀ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ। ਛੇ ਸੌ ਰੁਪਏ ਦੀ ਸ਼ਰਟ ਹੋਏਗੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ। ਤਿੰਨ ਮੀਟਰ ਦੀ ਸ਼ਰਟ ਹੋਏਗੀ। ਵਾਈਨ ਬਾਟਮ ਨਾਲ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਾਈਨ ਬਾਟਮ ਨਾਲ, ਜੇਕਰ ਗ੍ਰੀਨ ਨਾਲ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਗ੍ਰੀਨ ਨਾਲ ਵੀ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਸਟੱਫ ਜੋ ਰਹੇਗਾ ਜੀ ਪਿਓਰ ਕਰੇਪ ਦਾ ਹੀ ਹੋਏਗਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਪਿਓਰ ਕਰੇਪ ਦਾ ਹੋਏਗਾ ਪੀਸ। ਕਲਰ ਜੋ ਮਿਲੇਗਾ ਤੁਹਾਨੂੰ ਪਿਸਤਾ ਔਰ ਲੌਕੀ ਸ਼ੇਡ ਦਾ ਮਿਕਸ ਕਲਰ ਤੁਹਾਨੂੰ ਮਿਲਣਾ ਹੈ ਜੀ। ਪਿਸਤਾ ਐਂਡ ਲੌਕੀ ਸ਼ੇਡ the mix colour ਹੋਏਗਾ ਜੀ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ, ਡਿਜੀਟਲ ਪ੍ਰਿੰਟ ਦੀ ਜੀ। ਕਲਰ ਹੋਏਗਾ ਜੀ ਲੌਕੀ ਸ਼ੇਡ ਨਾਲੋਂ ਡਾਰਕ ਔਰ ਪਿਸਤਾ ਔਰ ਜਿਹੜਾ ਹੈਗਾ ਆ ਲੌਕੀ ਸ਼ੇਡ ਦਾ ਮਿਕਸ ਕਲਰ ਹੋਏਗਾ। ਬ੍ਰਾਂਡ ਰਹੇਗਾ ਜੀ ਆਰਟੈਕਸ। ਸੇਮ ਐਜ਼ ਹੀ ਤੁਹਾਨੂੰ ਇਸ ਦੀਆਂ ਬਾਜੂ ਔਰ ਬੈਕ ਮਿਲਣਗੀਆਂ ਜੀ। ਤੁਸੀਂ ਇਸ ਤਰ੍ਹਾਂ ਪਿੰਕ ਬਾਟਮ ਵੀ ਲਗਵਾ ਸਕਦੇ ਹੋ। ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣਗੀਆਂ ਜੀ, ਸੇਮ ਐਜ਼ ਆ ਬਾਜੂ ਰਹਿਣ ਵਾਲੀਆਂ ਹੋਣਗੀਆਂ, ਸੇਮ ਐਜ਼ ਤੁਹਾਨੂੰ ਬੈਕ ਮਿਲੇਗੀ। ਸਟੱਫ ਹੋਏਗਾ ਜੀ ਪਿਓਰ ਕਰੇਪ ਦਾ। ਨਾਲ ਤੁਹਾਨੂੰ ਮਿਲਣੀ ਹੈ ਜੀ ਬਾਟਮ, ਮਸਲੀਨ ਸਿਲਕ ਦੀ ਤੁਹਾਨੂੰ ਨਾਲ ਬਾਟਮ ਮਿਲਣੀ ਹੈ। ਜੇਕਰ ਤੁਸੀਂ ਪਿੰਕ ਸ਼ੇਡ ਦੀ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਲਗਵਾ ਸਕਦੇ ਹੋ। ਨਾਲ ਤੁਹਾਨੂੰ ਮਸਲੀਨ, ਅਸੀਂ ਜਿਹੜੀ ਬਾਟਮ ਪੇਅਰ ਅਪ ਕੀਤੀ ਹੈ ਉਹ ਮਸਲੀਨ ਸਿਲਕ ਦੀ ਕੀਤੀ ਹੈ ਜੀ। ਜੇਕਰ ਤੁਸੀਂ ਨਾਲ ਪਿੰਕ ਸ਼ੇਡ ਦੀ ਲਗਵਾਉਣਾ ਚਾਹੁੰਦੇ ਹੋ ਤੁਸੀਂ ਉਹ ਵੀ ਲਗਵਾ ਸਕਦੇ ਹੋ ਜੀ। ਪ੍ਰਾਈਸ ਰਹੇਗਾ ਸ਼ਰਟ ਦਾ ਛੇ ਸੌ ਰੁਪਏ ਔਰ ਬਾਟਮ ਦਾ ਰਹੇਗਾ ਚਾਰ ਸੌ ਰੁਪਏ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਬਹੁਤ ਪਿਆਰਾ ਪੀਸ ਹੈ ਜੀ। ਕਲਰ ਜੋ ਤੁਹਾਨੂੰ ਮਿਲਣਾ ਹੈ ਜੀ ਗ੍ਰੇ, ਫੁੱਲੀ ਸ਼ਰਟ ਦੇ ਉੱਪਰ ਤੁਹਾਨੂੰ ਮਿਲਣਾ ਹੈ ਜੀ ਵਰਕ, ਛੋਟੀ ਬੂਟੀ ਦਾ ਪ੍ਰਿੰਟ ਤੁਹਾਨੂੰ ਮਿਲੇਗਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਫਰੰਟ ਦੇ ਉੱਪਰ ਵਰਕ ਮਿਲੇਗਾ ਜੀ, ਹੈਂਡ ਵਰਕ ਹੋਏਗਾ, ਨਾਟ ਵਰਕ ਪਲੱਸ ਸੀਕੁਐਂਸ ਦਾ ਕੰਮ ਹੈ ਜਿਹੜਾ ਤੁਹਾਨੂੰ ਫਰੰਟ ਦੇ ਉੱਪਰ ਮਿਲਣਾ ਜੀ। ਫੁੱਲੀ ਸ਼ਰਟ ਦੇ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਸਾਰੇ ਫਲਾਵਰ ਆ ਜਿਹੜੇ ਉਹ ਹਾਈਲਾਈਟ ਕੀਤੇ ਹੋਏ ਮਿਲਣਗੇ ਜੀ, ਨਾਟ ਵਰਕ ਦੇ ਨਾਲ ਪਲੱਸ ਸਰਵੋਸਕੀ ਦੇ ਨਾਲ ਜੀ। ਕਲਰ ਜੋ ਤੁਹਾਨੂੰ ਮਿਲਣਾ ਜੀ ਮਾਊਸ ਗ੍ਰੇ ਕਲਰ ਤੁਹਾਨੂੰ ਮਿਲੇਗਾ। ਬਹੁਤ ਪਿਆਰਾ ਪੀਸ ਹੈ ਜੀ। ਸੇਮ ਐਜ਼ ਇਹ ਤੁਹਾਨੂੰ ਬਾਜੂ ਔਰ ਬੈਕ ਮਿਲੇਗੀ ਜੀ।
ਸੇਮ ਐਜ਼ ਹੀ ਤੁਹਾਨੂੰ ਬਾਜੂ ਔਰ ਬੈਕ ਮਿਲੇਗੀ ਜੀ। ਕਲਰ ਹੋਏਗਾ ਮਾਊਸ ਗ੍ਰੇ। ਲਓ ਜੀ, ਨਾਲ ਤੋਂ ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਅੱਠ ਸੌ ਰੁਪਏ ਦੀ ਸ਼ਰਟ ਹੋਏਗੀ। ਵਰਕ ਵਾਲੀ ਸ਼ਰਟ ਹੈ ਜੀ, ਇਸ ਦੇ ਉੱਪਰ ਤੁਹਾਨੂੰ ਹੈਂਡ ਵਰਕ ਮਿਲਣਾ ਜੀ, ਹੈਂਡ ਵਰਕ ਮਿਲੇਗਾ ਜੀ ਸ਼ਰਟ ਦੇ ਉੱਪਰ ਤੁਹਾਨੂੰ। ਬਹੁਤ ਪਿਆਰੀ ਪਾਰਟੀ ਵੇਅਰ ਸ਼ਰਟ ਹੈ ਜੀ ਤੁਹਾਡੀ। ਅੱਠ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ, ਚਾਰ ਸੌ ਰੁਪਏ ਦੀ ਤੁਹਾਨੂੰ ਬਾਟਮ ਮਿਲਣੀ ਹੈ ਜੀ। ਬਹੁਤ ਪਿਆਰਾ ਪੀਸ ਹੈ ਜੀ। ਕਲਰ ਹੋਏਗਾ ਗ੍ਰੇ, ਮਾਊਸ ਗ੍ਰੇ ਕਲਰ ਹੋਏਗਾ ਜੀ। ਸੇਮ ਜਿਹੜੀ ਸੇਮ ਕਲਰ ਦੀ ਬਾਟਮ ਹੈ ਜੀ ਇਹਦੇ ਨਾਲ, ਜਿਹੜੀ ਪੇਅਰ ਅਪ ਕੀਤੀ ਹੋਈ ਬਾਟਮ ਹੈ ਜੀ, ਉਹ ਸੇਮ ਕਲਰ ਦੀ ਹੈ। ਬਾਰਾਂ ਸੌ ਰੁਪਏ ਦੇ ਵਿੱਚ ਤੁਹਾਡਾ ਪਾਰਟੀ ਵੇਅਰ ਸੂਟ ਆ ਉਹ ਰੈਡੀ ਹੋ ਗਿਆ। ਬ੍ਰਾਂਡ ਜੋ ਰਹੇਗਾ ਜੀ ਆਰਟੈਕਸ। ਸ਼ਰਟ ਦੇ ਫੁੱਲੀ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਨਾਟ ਪਲੱਸ ਸਰਵੋਸਕੀ ਦਾ ਕੰਮ ਹੈ ਜਿਹੜਾ ਉਹ ਮਿਲੇਗਾ ਜੀ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਪਿਆਰੀ ਸ਼ਰਟ ਹੈ ਜੀ। ਹਾਂਜੀ, ਨੈਕਸਟ ਜੋ ਤੁਹਾਨੂੰ ਸ਼ਰਟ ਮਿਲਣੀ ਹੈ ਜੀ, ਬਹੁਤ ਪਿਆਰਾ ਸੂਟ ਹੋਏਗਾ ਜੀ, ਜਿਸ ਤੇ ਘੇਰੇ ਦੇ ਉੱਪਰ ਲੇਸਸ ਪਲੱਸ ਪਿੰਟੈਕਸ ਪਾ ਕੇ ਡਿਜ਼ਾਈਨਿੰਗ ਕੀਤੀ ਗਈ ਹੈ ਜੀ। ਇਸ ਤੋਂ ਉੱਪਰ ਜਿਹੜੀ ਹੈਗੀ ਤੁਹਾਨੂੰ ਡਿਜੀਟਲ ਪ੍ਰਿੰਟਿੰਗ ਮਿਲਣੀ ਹੈ ਜੀ। ਡਿਜੀਟਲ ਪ੍ਰਿੰਟਿੰਗ ਹੈ ਜਿਹੜੀ ਤੁਹਾਨੂੰ ਘੇਰੇ ਦੇ ਉੱਪਰ ਮਿਲਣੀ ਹੈ। ਕਲਰ ਵੀ ਬੜਾ ਹੀ ਪਿਆਰਾ, ਵਾਈਨ ਔਰ ਪਰਪਲ ਦਾ ਮਿਕਸ ਕਲਰ ਤੁਹਾਨੂੰ ਮਿਲਣਾ ਹੈ ਜੀ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ। ਸ਼ਰਟ ਦਾ ਸਟਾਫ ਜੋ ਰਹੇਗਾ ਪਿਓਰ ਕਰੇਪ, ਬ੍ਰਾਂਡ ਜੋ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣਗੀਆਂ ਜੀ, ਇਹ ਵਾਲੀ ਹੋਏਗੀ ਬੈਕ ਜੀ, ਇਹ ਵਾਲੀ ਬੈਕ ਮਿਲੇਗੀ, ਇਹ ਵਾਲੀ ਬਾਜੂ ਮਿਲਣਗੀ ਹੈ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਸੇਮ ਕਲਰ ਦੀ ਹੀ ਬਾਟਮ ਜੀ। ਲਾਈਟ ਡਾਰਕ ਦਾ ਬਹੁਤ ਪਿਆਰਾ ਜਿਹੜਾ ਹੈਗਾ ਇਹ ਉਹ ਕੰਬੀਨੇਸ਼ਨ ਬਣ ਰਿਹਾ ਜੀ ਲਾਈਟ ਐਂਡ ਡਾਰਕ ਦਾ। ਜਿਹੜੀ ਵੀ ਭੈਣ ਬਾਈ ਕਰਨਾ ਚਾਹੁੰਦੀ ਹੈ ਕਰ ਸਕਦੀ ਹੈ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ। ਚਾਰ ਸੌ ਦੀ ਬਾਟਮ, ਛੇ ਸੌ ਰੁਪਏ ਦੀ ਸ਼ਰਟ। ਕੰਪਲੀਟ ਸੂਟ ਜੋ ਤੁਹਾਨੂੰ ਮਿਲੇਗਾ ਜੀ ਹਜ਼ਾਰ ਰੁਪਏ ਦੇ ਵਿੱਚ, ਆਰਟੈਕਸ ਬ੍ਰਾਂਡ ਹੋਏਗਾ ਜੀ। ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ ਜੀ। ਕਾਫੀ ਸੋਹਣਾ ਪਾਰਟੀ ਵੇਅਰ ਸੂਟ ਆ ਜਿਹੜਾ ਤੁਹਾਡਾ ਰੈਡੀ ਹੋ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਜੀ, ਲਾਈਟ ਲੈਮਨ ਕਲਰ ਦੀ ਬਹੁਤ ਪਿਆਰੀ ਸ਼ਰਟ ਤੁਹਾਨੂੰ ਮਿਲਣੀ ਹੈ ਜੀ। ਮੈਚਿੰਗ ਸੂਟ ਤੁਹਾਨੂੰ ਮਿਲ ਜਾਣਾ ਇਹ। ਹਾਂਜੀ, ਇਹ ਵਾਲਾ ਪੀਸ ਜੋ ਤੁਹਾਨੂੰ ਮਿਲੇਗਾ ਜੀ ਲਾਈਟ ਲੈਮਨ ਕਲਰ ਦੇ ਉੱਪਰ ਹੋਏਗਾ, ਜਿਸ ਦੇ ਘੇਰੇ ਦੇ ਉੱਪਰ ਤੁਹਾਨੂੰ ਹੈਂਡ ਦਾ ਕੰਮ ਮਿਲਣਾ ਹੈ ਜੀ ਔਰ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਹੈਂਡ ਦਾ ਕੰਮ ਮਿਲੇਗਾ ਜੀ। ਫਲਾਵਰ ਦੇ ਉੱਪਰ ਤੁਹਾਨੂੰ ਸੀਕੁਐਂਸ ਔਰ ਪਲੱਸ ਨਾਟ ਵਰਕ ਦਾ ਜਿਹੜਾ ਹੈਗਾ ਇਹੋ ਕੰਮ ਮਿਲੇਗਾ ਜੀ ਫਰੰਟ ਦੇ ਉੱਪਰ। ਬਹੁਤ ਪਿਆਰਾ ਪੀਸ ਹੈ ਜੀ, ਟਾਈ ਡਾਈ ਲੁੱਕ ਦਾ ਲਾਈਨਾਂ ਵਾਲਾ ਪੀਸ ਹੋਏਗਾ। ਸਟਾਫ ਹੋਏਗਾ ਪਿਓਰ ਕਰੇਪ ਦਾ। ਤਿੰਨ ਮੀਟਰ ਦੀ ਤੁਹਾਨੂੰ ਸ਼ਰਟ ਮਿਲਣੀ ਹੈ। ਸੇਮ ਐਜ਼ ਹੀ ਤੁਹਾਨੂੰ ਬੈਕ ਔਰ ਬਾਜੂ ਮਿਲੇਗੀ ਜੀ। ਇਹ ਵਾਲੀ ਬੈਕ ਤੁਹਾਨੂੰ ਮਿਲਣੀ ਹੈ ਜੀ, ਸੇਮ ਐਜ਼ ਹੀ ਤੁਹਾਨੂੰ ਬਾਜੂ ਮਿਲਣੀ ਹੈ ਜੀ। ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣਗੀਆਂ ਜੀ, ਸੇਮ ਐਜ਼ ਹੀ ਬੈਕ ਹੋਏਗੀ। ਬਹੁਤ ਪਿਆਰਾ ਸ਼ਰਟ ਪੀਸ ਹੈ ਜੀ ਇਹ। ਨਾਲ ਅਸੀਂ ਜੋ ਬਾਟਮ ਪੇਅਰ ਅਪ ਕੀਤੀ ਹੈ ਜੀ ਉਹ ਹੈਗੀ ਹੈ ਪਿੰਕ ਕਲਰ ਦੀ, ਫਲਾਵਰ ਦੇ ਨਾਲ ਬਿਲਕੁਲ ਮੈਚ ਕਰਦੀ ਹੈ ਜੀ।
ਫਲਾਵਰ ਨਾਲ ਮੈਚ ਕਰਦੀ ਪਿੰਕ ਸ਼ੇਡ ਦੀ ਬਾਟਮ ਆ ਜੋ ਪੇਅਰ ਅਪ ਕੀਤੀ ਹੈ। ਸ਼ਰਟ ਦਾ ਪ੍ਰਾਈਸ ਰਹੇਗਾ ਅੱਠ ਸੌ ਰੁਪਏ ਔਰ ਬਾਟਮ ਦਾ ਜੋ ਪ੍ਰਾਈਸ ਰਹੇਗਾ ਚਾਰ ਸੌ ਰੁਪਏ ਜੀ। ਬ੍ਰਾਂਡ ਜੋ ਰਹੇਗਾ ਆਰਟੈਕਸ, ਸਟੱਫ ਹੋਏਗਾ ਬਹੁਤ ਸੋਹਣਾ, ਲਾਈਟ weight and soft ਜੀ। ਸਟੱਫ ਰਹੇਗਾ ਪਿਓਰ ਕਰੇਪ ਦਾ, ਬ੍ਰਾਂਡ ਰਹੇਗਾ ਜੀ ਆਰਟੈਕਸ। ਮੈਚਿੰਗ ਸੂਟ ਹੋਏਗਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲਣਾ ਹੈ ਜੀ, ਬਹੁਤ ਪਿਆਰਾ ਪਾਰਟੀ ਵੀਅਰ ਸੂਟ ਤੁਹਾਨੂੰ ਮਿਲਣਾ ਹੈ ਜੀ। ਇਹ ਵੀ ਸਟੱਫ ਹੋਏਗਾ ਪਿਓਰ ਕਰੇਪ ਦਾ ਜੀ, ਕਿਉਂਕਿ ਕਰੇਪ ਇਦਾਂ ਦਾ ਸਟੱਫ ਆ ਜਿਸ ਨੂੰ ਮੋਸਟਲੀ ਸਾਰੀਆਂ ਭੈਣਾਂ ਬਹੁਤ ਪਸੰਦ ਕਰਦੀਆਂ ਨੇ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਆ ਜਿਹੜਾ ਸ਼ਰਟ ਦੇ ਘੇਰੇ ਦੇ ਉੱਪਰ ਮਿਲੇਗਾ ਜੀ ਔਰ ਫਰੰਟ ਦੇ ਉੱਪਰ ਤੁਹਾਨੂੰ ਪੈਨਲ ਮਿਲੇਗਾ ਜੀ। ਬਹੁਤ ਪਿਆਰਾ ਪੀਸ ਹੈ ਜੀ ਡਿਜੀਟਲ ਪ੍ਰਿੰਟ ਦਾ। ਕਲਰ ਵੀ ਬੜਾ ਹੀ ਪਿਆਰਾ ਹੈ ਜੀ, ਗ੍ਰੀਨ ਕਲਰ ਹੋਏਗਾ ਜੀ, ਮਹਿੰਦੀ ਗ੍ਰੀਨ ਕਲਰ। ਸੇਮ ਐਜ਼ ਇਹ ਤੁਹਾਨੂੰ ਇਸ ਦੀ ਬਾਜੂ ਔਰ ਬੈਕ ਮਿਲੇਗੀ ਜੀ। ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ, ਬਾਟਮ ਜੋ ਰਹੇਗੀ ਜੀ ਚਾਰ ਸੌ ਰੁਪਏ ਦੀ ਹੋਏਗੀ ਜੀ। ਲਓ ਜੀ, ਔਰੇਂਜ ਐਂਡ ਪੀਚ ਕਲਰ ਦਾ ਜਿਹੜਾ ਇਹ ਮਿਕਸ ਕਲਰ ਹੈ ਜੀ ਬਾਟਮ ਦਾ, ਸੇਮ ਐਜ਼ ਅ ਮੈਚ ਹੋ ਰਿਹਾ ਜੀ ਫਲਾਵਰ ਦੇ ਨਾਲ। ਆਪਾਂ ਜੋ ਬਾਟਮ ਆ ਮੈਚ ਕਰਕੇ ਪੇਅਰ ਅਪ ਕੀਤੀ ਹੋਈ ਹੈ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ। ਸ਼ਰਟ ਵੀ ਤਿੰਨ ਮੀਟਰ ਦੀ ਮਿਲੇਗੀ, ਬਾਟਮ ਵੀ ਤਕਰੀਬਨ ਸਭ ਦੀ ਤੁਹਾਨੂੰ ਤਿੰਨ ਤਿੰਨ ਮੀਟਰ ਦੀ ਮਿਲੂਗੀ, ਕਿਸੇ ਦੀ ਤੁਹਾਨੂੰ ਢਾਈ ਮੀਟਰ ਦੀ ਵੀ ਮਿਲ ਸਕਦੀ ਹੈ ਜੀ। ਤਕਰੀਬਨ ਸਭ ਨਾਲ ਜਿਹੜੀ ਬਾਟਮ ਵੀ ਉਹ ਤੁਹਾਨੂੰ ਤਿੰਨ ਤਿੰਨ ਮੀਟਰ ਦੀ ਹੀ ਮਿਲੇਗੀ। ਇਸ ਦਾ ਜੋ ਪ੍ਰਾਈਸ ਰਹੇਗਾ ਜੀ, ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲ ਜਾਣਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਪੀਸ, ਇਹ ਸੂਟ ਵੀ ਜਿਹੜਾ ਹੈਗਾ ਤੁਹਾਨੂੰ ਕਰੇਪ ਦਾ ਮਿਲਣਾ ਜੀ। ਕਰੇਪ ਦਾ ਤੁਹਾਨੂੰ ਸ਼ਰਟ ਪੀਸ ਮਿਲੇਗਾ ਜੀ। ਆਫ ਵਾਈਟ ਕਲਰ ਦਾ ਤੁਹਾਨੂੰ ਇਹ ਸ਼ਰਟ ਪੀਸ ਮਿਲੇਗਾ, ਜਿਸ ਦੇ ਵਿੱਚ ਤੁਹਾਨੂੰ ਹੌਟ ਪਿੰਕ ਕਲਰ ਦੇ ਫਲਾਵਰ ਮਿਲਣਗੇ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਘੇਰੇ ਦੇ ਉੱਪਰ ਜਿਹੜਾ ਹੈਗਾ ਆ ਉਹ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਪ੍ਰਿੰਟ ਮਿਲੇਗਾ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਬ੍ਰਾਂਡ ਜੋ ਰਹੇਗਾ ਆਰਟੈਕਸ। ਸੇਮ ਐਜ਼ ਇਹ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ। ਇਹ ਵਾਲੀ ਬੈਕ ਹੋਏਗੀ ਔਰ ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਨੇ ਜੀ। ਛੇ ਸੌ ਰੁਪਏ ਦੀ ਸ਼ਰਟ ਮਿਲਣੀ ਹੈ ਜੀ ਤੁਹਾਨੂੰ, ਚਾਰ ਸੌ ਰੁਪਏ ਦੀ ਬਾਟਮ ਮਿਲਣੀ ਹੈ ਜੀ। ਚਾਰ ਸੌ ਦੀ ਬਾਟਮ ਹੋਏਗੀ ਜੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ। ਐਦਾਂ ਜਿਹੜਾ ਹੈਗਾ ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋ ਜੀ। ਜੇਕਰ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਤਾਂ ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ, ਜੇਕਰ ਕੰਪਲੀਟ ਸੂਟ ਬਾਈ ਕਰਨਾ ਚਾਹੁੰਦੇ ਤਾਂ ਤੁਸੀਂ ਕੰਪਲੀਟ ਸੂਟ ਵੀ ਬਾਈ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਗ੍ਰੇ ਕਲਰ, ਗ੍ਰੇ ਕਲਰ ਦਾ ਪੀਸ ਜੋ ਤੁਹਾਨੂੰ ਮਿਲੇਗਾ ਜੀ ਸ਼ਰਟ ਦਾ। ਹਾਂਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਾਊਸ ਗ੍ਰੇ ਕਲਰ ਦਾ ਸ਼ਰਟ ਪੀਸ ਹੋਏਗਾ, ਡਿਜੀਟਲ ਪ੍ਰਿੰਟ ਦਾ ਹੋਏਗਾ, ਜਿਸ ਦੇ ਵਿੱਚ ਤੁਹਾਨੂੰ ਮਹਿਰੂਨ ਕਲਰ ਦੇ ਫਲਾਵਰ ਮਿਲਣਗੇ। ਬਹੁਤ ਪਿਆਰਾ ਪੀਸ ਹੋਏਗਾ। ਸੇਮ ਐਜ਼ ਇਹ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ। ਇਹ ਵਾਲੀ ਤੁਹਾਨੂੰ ਬੈਕ ਮਿਲੇਗੀ ਜੀ, ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣਗੀਆਂ ਜੀ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ, ਨਾਲ ਤੁਹਾਨੂੰ ਮਹਿਰੂਨ ਕਲਰ ਦੀ ਜਿਹੜੀ ਹੈਗੀ ਉਹ ਬਾਟਮ ਮਿਲੇਗੀ ਜੀ ਮਹਿਰੂਨ ਕਲਰ ਦੀ।
ਲਓ ਜੀ, ਐਦਾਂ ਨਾਲ ਤੁਹਾਨੂੰ ਮਹਿਰੂਨ ਕਲਰ ਦੀ ਬਾਟਮ ਮਿਲੇਗੀ ਜੀ। ਮੈਚਿੰਗ ਮੈਚਿੰਗ ਸੂਟ ਹੋਏਗਾ। ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ ਜੀ। ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ, ਚਾਰ ਸੌ ਰੁਪਏ ਦੀ ਹੋਏਗੀ ਬਾਟਮ। ਛੇ ਸੌ ਰੁਪਏ ਦੀ ਸ਼ਰਟ ਤੁਹਾਨੂੰ ਮਿਲਣੀ ਹੈ ਜੀ, ਚਾਰ ਸੌ ਰੁਪਏ ਦੀ ਤੁਹਾਨੂੰ ਬਾਟਮ ਮਿਲਣੀ ਹੈ। ਕੰਪਲੀਟ ਸੂਟ ਹੈ ਜਿਹੜਾ ਤੁਸੀਂ ਇਦਾਂ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਪੀਸ ਆਫ ਵਾਈਟ ਕਲਰ ਦਾ ਹੋਏਗਾ ਜੀ, ਡਿਜੀਟਲ ਪ੍ਰਿੰਟ ਦਾ ਹੋਏਗਾ, ਆਫ ਵਾਈਟ ਕਲਰ ਦਾ ਹੋਏਗਾ। ਤੁਸੀਂ ਗ੍ਰੀਨ, ਪੀਕੌਕ ਕਾਫੀ ਸ਼ੇਡਸ ਦੇ ਵਿੱਚ ਤੁਹਾਨੂੰ ਮਿਲ ਜਾਣਗੇ, ਜਿਨ੍ਹਾਂ ਦੇ ਨਾਲ ਤੁਸੀਂ ਇਹ ਸ਼ਰਟ ਆ ਜਿਹੜੀ ਇਹ ਵੀਅਰ ਕਰ ਸਕਦੇ ਹੋ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਡਿਜੀਟਲ ਪ੍ਰਿੰਟ ਜੀ, ਔਰ ਫਰੰਟ ਦੇ ਉੱਪਰ ਵੀ ਮਿਲੇਗਾ, ਪੈਨਲ ਮਿਲੇਗਾ ਜੀ ਫਰੰਟ ਦੇ ਉੱਪਰ। ਪਿਓਰ ਕਰੇਪ ਦਾ ਤੁਹਾਨੂੰ ਇਹ ਸ਼ਰਟ ਪੀਸ ਮਿਲਣਾ। ਬ੍ਰਾਂਡ ਜੋ ਰਹੇਗਾ ਆਰਟੈਕਸ ਜੀ, ਆਰਟੈਕਸ ਬ੍ਰਾਂਡ ਹੋਏਗਾ। ਸੇਮ ਐਜ਼ ਹੀ ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲਣੀ ਹੈ ਜੀ। ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣਗੀਆਂ ਜਿਸ ਦੀਆਂ, ਇਹ ਵਾਲੀ ਹੋਏਗੀ ਬੈਕ। ਤਿੰਨ ਮੀਟਰ ਦੀ ਸ਼ਰਟ ਹੈਗੀ ਹੈ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਮਹਿਰੂਨ ਕਲਰ ਦੀ ਬਾਟਮ ਜੀ। ਮੈਚਿੰਗ ਸੂਟ ਹੋਏਗਾ। ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ। ਜੇਕਰ ਕੰਪਲੀਟ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੰਪਲੀਟ ਸੂਟ ਵੀ ਕਰ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰੇ ਪੀਸ ਰਹਿਣ ਵਾਲੇ ਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਿਜੀਟਲ ਪ੍ਰਿੰਟ, ਕਲਰ ਜੋ ਤੁਹਾਨੂੰ ਮਿਲੇਗਾ ਜੀ ਮਾਊਸ ਗ੍ਰੇ, ਮਾਊਸ ਗ੍ਰੇ ਤੁਹਾਨੂੰ ਕਲਰ ਮਿਲਣਾ ਜੀ। ਬਹੁਤ ਪਿਆਰਾ ਪੀਸ ਹੈ ਜੀ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ, ਨਾਲ ਤੁਹਾਨੂੰ ਮਿਲਣੀ ਹੈ ਜੀ ਬਾਟਮ, ਮਾਊਸ ਗ੍ਰੇ ਕਲਰ ਦੀ ਹੀ ਨਾਲ ਤੁਹਾਨੂੰ ਬਾਟਮ ਮਿਲਣੀ ਹੈ ਜੀ। ਐਦਾਂ ਨਾਲ ਤੁਹਾਨੂੰ ਸੇਮ ਕਲਰ ਦੀ ਹੀ ਬਾਟਮ ਮਿਲੇਗੀ। ਪਿਓਰ ਕਰੇਪ ਦਾ ਹੀ ਸ਼ਰਟ ਪੀਸ ਮਿਲੇਗਾ ਜੀ ਤੁਹਾਨੂੰ। ਬ੍ਰਾਂਡ ਜੋ ਰਹੇਗਾ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ ਜੀ। ਪਿਓਰ ਕਰੇਪ ਦਾ ਸ਼ਰਟ ਪੀਸ ਦਾ ਪ੍ਰਾਈਸ ਰਹੇਗਾ ਛੇ ਸੌ ਰੁਪਏ ਔਰ ਬਾਟਮ ਦਾ ਪ੍ਰਾਈਸ ਰਹੇਗਾ ਚਾਰ ਸੌ ਰੁਪਏ ਜੀ। ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਪਾਰਟੀ ਵੇਅਰ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਗ੍ਰੀਨ ਕਲਰ ਦਾ ਪੀਸ ਜੋ ਤੁਹਾਨੂੰ ਮਿਲੇਗਾ। ਬ੍ਰਾਂਡ ਰਹੇਗਾ ਆਰਟੈਕਸ, ਸਟਾਫ ਹੋਏਗਾ ਜੀ ਪਿਓਰ ਕਰੇਪ ਦਾ। ਪਿਓਰ ਕਰੇਪ ਦਾ ਜਿਹੜਾ ਹੈਗਾ ਆ ਤੁਹਾਨੂੰ ਸ਼ਰਟ ਪੀਸ ਮਿਲਣਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਡਿਜੀਟਲ ਪ੍ਰਿੰਟ। ਕਲਰ ਜੋ ਹੋਏਗਾ ਜੀ ਫਰੋਜੀ ਗ੍ਰੀਨ ਕਲਰ ਤੁਹਾਨੂੰ ਮਿਲਣਾ ਜੀ। ਛੋਟੀ ਬੂਟੀ ਦਾ ਪ੍ਰਿੰਟ ਹੋਏਗਾ ਜੀ। ਸੇਮ ਐਜ਼ ਤੁਹਾਨੂੰ ਬਾਜੂ ਦੇ ਉੱਪਰ ਵੀ ਡਿਜੀਟਲ ਪ੍ਰਿੰਟ ਮਿਲਣਾ ਜੀ। ਬ੍ਰਾਂਡ ਜੋ ਰਹੇਗਾ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ ਜੀ। ਨਾਲ ਜੋ ਤੁਹਾਨੂੰ ਬਾਟਮ ਮਿਲਣੀ ਹੈ ਜੀ ਔਰੇਂਜ ਕਲਰ ਦੀ, ਫਲਾਵਰ ਦੇ ਨਾਲ ਮੈਚਿੰਗ ਜਿਹੜੀ ਹੈਗੀ ਤੁਹਾਨੂੰ ਬਾਟਮ ਮਿਲੇਗੀ, ਸੇਮ ਕਲਰ ਦੀ ਹੈ ਜੀ।
ਸੇਮ ਕਲਰ ਦੀ ਨਾਲ ਤੁਹਾਨੂੰ ਬਾਟਮ ਮਿਲਣੀ ਹੈ ਜੀ। ਪੇਅਰ ਅਪ ਜੋ ਕੀਤੀ ਹੈ, ਬਾਟਮ ਵੀ ਤਿੰਨ ਮੀਟਰ ਦੀ ਹੋਏਗੀ, ਸ਼ਰਟ ਜੋ ਰਹੇਗੀ ਤਿੰਨ ਮੀਟਰ। ਔਰੇਂਜ ਕਲਰ ਦਾ ਸ਼ਰਟ ਪੀਸ, ਸੌਰੀ, ਬਾਟਮ ਦਾ ਪੀਸ ਹੋਏਗਾ। ਤਿੰਨ ਮੀਟਰ ਦੀ ਬਾਟਮ ਰਹਿਣ ਵਾਲੀ ਹੈ ਤੇ ਨਾਲ ਤੁਹਾਨੂੰ ਸ਼ਰਟ ਮਿਲਣੀ ਹੈ ਜੀ ਗ੍ਰੀਨ ਕਲਰ ਦੀ, ਜਿਸ ਦੇ ਵਿੱਚ ਤੁਹਾਨੂੰ ਔਰੇਂਜ ਕਲਰ ਦੇ ਫਲਾਵਰ ਮਿਲਣਗੇ। ਪੂਰੀ ਸ਼ਰਟ ਦੇ ਵਿੱਚ ਛੋਟੀ ਬੂਟੀ ਦਾ ਪ੍ਰਿੰਟ ਹੋਏਗਾ, ਮੈਚਿੰਗ ਸੂਟ ਹੋਏਗਾ। ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ ਔਰ ਚਾਰ ਸੌ ਰੁਪਏ ਦੀ ਬਾਟਮ ਹੋਏਗੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰਾ ਪੀਸ ਸੀ। ਨੈਕਸਟ ਤੁਹਾਨੂੰ ਮਿਲੇਗਾ ਜੀ ਬਹੁਤ ਪਿਆਰਾ ਲੈਮਨ ਕਲਰ ਦਾ ਤੁਹਾਨੂੰ ਪੀਸ ਮਿਲਣਾ ਜੀ। ਲੈਮਨ ਕਲਰ ਦਾ ਪੀਸ ਤੁਹਾਨੂੰ ਮਿਲੇਗਾ ਜੀ। ਬ੍ਰਾਂਡ ਰਹੇਗਾ ਆਰਟੈਕਸ, ਸਟਾਫ ਹੋਏਗਾ ਜੀ ਪਿਓਰ ਕਰੇਪ ਦਾ। ਪਿਓਰ ਕਰੇਪ ਦਾ ਤੁਹਾਨੂੰ ਇਹ ਪੀਸ ਮਿਲਣਾ ਜੀ। ਕਲਰ ਹੋਏਗਾ ਜੀ ਡਾਰਕ ਲੈਮਨ ਕਲਰ ਹੋਏਗਾ, ਡਾਰਕ ਲੈਮਨ ਕਲਰ ਹੋਏਗਾ ਜੀ। ਟਾਈ ਡਾਈ ਲੁੱਕ ਦਾ ਇਹ ਤੁਹਾਨੂੰ ਪੀਸ ਮਿਲਣਾ ਜੀ। ਤਿੰਨ ਮੀਟਰ ਦੀ ਸ਼ਰਟ ਹੋਏਗੀ। ਮੈਨੂੰ ਤੇ ਤਿੰਨ ਤੋਂ ਵੀ ਪਲੱਸ ਲੱਗ ਰਹੀ ਹੈ ਜੀ ਸ਼ਰਟ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲੀ ਤੁਹਾਨੂੰ ਮਿਲਣੀ ਹੈ ਬੈਕ। ਸੇਮ ਕਲਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ। ਸੇਮ ਕਲਰ ਦੀ ਹੀ ਬਾਟਮ ਹੋਏਗੀ ਜੀ। ਜੋ ਬਾਟਮ ਪੇਅਰ ਅਪ ਕੀਤੀ ਗਈ ਹੈ, ਸੇਮ ਕਲਰ ਦੀ ਹੋਏਗੀ, ਬਟ ਇਹ ਸਿਮਰ ਦੇ ਉੱਪਰ ਹੈ ਜੀ। ਬਾਟਮ ਜੋ ਹੈਗੀ ਹੈ ਜੀ ਸਿਮਰ ਦੇ ਉੱਪਰ ਆ। ਚਾਰ ਸੌ ਰੁਪਏ ਦੀ ਬਾਟਮ ਰਹੇਗੀ ਜੀ, ਛੇ ਸੌ ਰੁਪਏ ਦੀ ਸ਼ਰਟ ਰਹੇਗੀ। ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ। ਇਸ ਦੇ ਵਿੱਚ ਕੋਈ ਜ਼ਿਆਦਾ ਸ਼ਾਈਨਿੰਗ ਨਹੀਂ ਹੈਗੀ, ਵੈਸੇ ਤੁਸੀਂ ਵੇਅਰ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਆਏਗੀ ਜੀ। ਕੰਪਲੀਟ ਸੂਟ ਜੋ ਤੁਹਾਨੂੰ ਮਿਲੇਗਾ ਹਜ਼ਾਰ ਰੁਪਏ ਦੇ ਵਿੱਚ ਹੋਏਗਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਇਹ ਪੀਸ ਮਿਲੇਗਾ ਜੀ, ਪਿਓਰ ਜਾਰਜਟ ਦਾ ਸਟੱਫ ਤੁਹਾਨੂੰ ਮਿਲੇਗਾ। ਕਲਰ ਜੋ ਰਹੇਗਾ ਲਵੈਂਡਰ ਕਲਰ ਤੁਹਾਨੂੰ ਮਿਲਣਾ ਹੈ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਡਿਜੀਟਲ ਪ੍ਰਿੰਟ ਮਿਲਣਾ ਜੀ। ਲਾਈਟ ਲਵੈਂਡਰ ਕਲਰ ਦਾ ਤੁਹਾਨੂੰ ਪੀਸ ਮਿਲੇਗਾ ਜਾਰਜਟ ਦਾ ਜੀ। ਆਰਟੈਕਸ ਬ੍ਰਾਂਡ ਰਹੇਗਾ। ਸੇਮ ਐਜ਼ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ। ਬਾਜੂ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ, ਬਾਜੂ ਦੇ ਉੱਪਰ ਵੀ। ਔਰ ਨਾਲ ਜੋ ਤੁਹਾਨੂੰ ਇਹ ਵਾਲੀ ਮਿਲੇਗੀ ਬੈਕ ਔਰ ਇਹ ਵਾਲਾ ਤੁਹਾਨੂੰ ਨਾਲ ਮਿਲਣਾ ਦੁਪੱਟਾ ਜੀ। ਇਹ ਵਾਲਾ ਤੁਹਾਨੂੰ ਮਿਲਣਾ ਜੀ ਦੁਪੱਟਾ, ਖੁੱਲਾ ਡੁੱਲਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲਣਾ ਜੀ ਜਾਰਜਟ ਦਾ। ਕਾਫੀ ਪਿਆਰਾ ਦੁਪੱਟਾ ਹੈ ਜੀ ਜਾਰਜਟ ਦਾ। ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸ਼ਰਟ ਦੁਪੱਟਾ ਮਿਲ ਜਾਏਗਾ ਜੀ। ਜੇਕਰ ਤੁਸੀਂ ਨਾਲ ਬਾਟਮ ਅਟੈਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ ਜੀ। ਚਾਰ ਸੌ ਰੁਪਏ ਦੀ ਤੁਹਾਨੂੰ ਬਾਟਮ ਮਿਲ ਜਾਣੀ ਹੈ ਜੀ। ਬਾਰਾਂ ਸੌ ਰੁਪਏ ਦਾ ਤੁਹਾਨੂੰ ਸ਼ਰਟ ਦੁਪੱਟਾ ਮਿਲੇਗਾ। ਕੰਪਲੀਟ ਸੂਟ ਜੋ ਤੁਹਾਨੂੰ ਮਿਲੇਗਾ ਸੋਲਾਂ ਸੌ ਰੁਪਏ ਦੇ ਵਿੱਚ ਜੀ। ਸੋਲਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲੇਗਾ। ਤਿੰਨ ਮੀਟਰ ਦੀ ਬਾਟਮ ਹੋਏਗੀ ਜੀ। ਸ਼ਰਟ ਦੁਪੱਟੇ ਦਾ ਪ੍ਰਾਈਸ ਹੋਏਗਾ, ਪਿਓਰ ਜਾਰਜਟ ਦਾ ਸਟਾਫ ਰਹੇਗਾ, ਬ੍ਰਾਂਡ ਰਹੇਗਾ ਆਰਟੈਕਸ, ਨਾਲ ਤੁਹਾਨੂੰ ਮਿਲਣੀ ਹੈ ਕਰੇਪ ਦੀ ਬਾਟਮ ਜੀ। ਜੇਕਰ ਇਹ ਆਪਸ਼ਨਲ ਆ, ਜੇਕਰ ਤੁਸੀਂ ਲੈਣਾ ਚਾਹੁੰਦੇ ਤਾਂ ਲੈ ਸਕਦੇ ਹੋ, ਅਦਰਵਾਈਜ਼ ਤੁਸੀਂ ਸਕਿਪ ਕਰਨਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਹੋ ਜੀ। ਸ਼ਰਟ ਦੁਪੱਟੇ ਦਾ ਪ੍ਰਾਈਸ ਰਹੇਗਾ ਬਾਰਾਂ ਸੌ ਰੁਪਏ ਜੀ।
ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਬਹੁਤ ਪਿਆਰਾ ਪੀਸ ਹੈਗਾ ਜੀ। ਜਿਹੜੀਆਂ ਭੈਣਾਂ ਸਾਡੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ, ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਏ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।